ਹੈਲੋ ਫਰੈਂਡਸ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Punjabi suit cutting stitching ਤੇ। ਅੱਜ ਅਸੀਂ ਇੱਕ ਬਾਜ਼ੂ ਦੀ ਕਟਿੰਗ ਕਰਾਂਗੇ। ਇਹ ਆਪਣੇ ਕੋਲੇ ਕੱਪੜਾ ਹੈ ਜੀ 4 ਫੋਲਡ, ਤੇ ਇਹਨੂੰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਕਟਿੰਗ ਕਰਨਾ ਹੈ। ਹੁਣ ਅਸੀਂ ਨੇ ਕੀ ਕਰਨਾ, ਦੇਖੋ ਜੀ ਆਪਣੇ ਕੋਲੇ ਕੱਪੜਾ, ਇਹਦੀ ਆਪਾਂ ਨਾ ਮਿਣਤੀ ਕਰਾਂਗੇ। ਇਹ ਕੱਪੜਾ ਥੋੜਾ ਜਿਹਾ ਬਾਅਦ ਘਾਟ ਚ, ਜਿਹੜੀ ਆਪਣੀ ਬਾਅਦ ਘਾਟ ਉਹ ਇਸ ਸਾਈਡ ਅਸੀਂ ਕੱਢ ਦੇਣੀ ਹੈ ਇਸ ਤਰ੍ਹਾਂ। ਜਿਸੇ ਆਪਾਂ ਬਾਅਦ ਘੱਟ ਉਹ ਇੱਧਰਲੀ ਸਾਈਡ ਅਸੀਂ ਕੱਢ ਦੇਣੀ ਹੈ। ਬਾਜੂ ਦੀ ਜਿਹੜੀ ਆਪਾਂ ਲੈਂਥ ਰੱਖਣੀ ਹੈ, ਲੰਬਾਈ, ਉਹ ਅਸੀਂ ਰੱਖਣੀ ਆ 16 ਇੰਚ ਤਿਆਰ, 2 ਇੰਚ ਆਪਾਂ ਲੈ ਲੈਣਾ ਮੂਹਰੋਂ ਫੋਲਡਿੰਗ ਵਾਸਤੇ। ਤੇ ਇਸੇ ਤਰ੍ਹਾਂ ਹੀ ਇੱਥੋਂ ਵੀ ਆਪਾਂ ਲਾ ਲੈਣਾ 18 ਇੰਚ ਦਾ ਨਿਸ਼ਾਨ। 18 ਇੰਚ ਦਾ ਨਿਸ਼ਾਨ ਲਗਾ ਕੇ ਕੀ ਕਰਨਾ ਅਸੀਂ ਨੇ, ਇਹਨੂੰ ਆਪਾਂ ਸਿੱਧੇ ਕਰ ਲੈਣਾ ਨਿਸ਼ਾਨਾਂ ਨੂੰ ਇਸ ਤਰ੍ਹਾਂ। ਜਿੱਥੋਂ ਤੱਕ ਆਪਣਾ ਇਸ ਤਰ੍ਹਾਂ ਲਾ ਲੈਣਾ ਤੁਸੀਂ ਐਂਚੀ ਟੇਪ, ਦੇਖ ਲੈਣਾ ਇਹ ਨਿਸ਼ਾਨ ਸਿੱਧਾ, ਤੇ ਇੱਥੋਂ ਤੱਕ ਆਪਣਾ ਆ ਗਿਆ ਸਿੱਧਾ ਨਿਸ਼ਾਨ। ਹੁਣ ਆਪਾਂ ਕੀ ਕਰਨਾ, ਪਹਿਲਾਂ ਬਾਜ਼ੂ ਦੀ ਜਿਹੜੀ ਮੋਹਰੀ ਹੈ ਉਹ ਹੈਗੀ ਹੈ 6 ਇੰਚ, ਤੇ ਅਸੀਂ ਰੱਖਾਂਗੇ 7 ਇੰਚ, 1 ਇੰਚ ਐਕਸਟਰਾ ਮਾਰਜਨ। ਤੇ ਮੋਢਾ ਜਿਹੜਾ ਹੈਗਾ ਉਹ ਇਸ ਤਰ੍ਹਾਂ ਆਪਾਂ ਮਿਣਨਾ ਹੈਗਾ ਤਿਰਛੇ ਟੇਢੇ ਲੋਟ 8.5, 8.5 ਇੱਥੇ ਤੱਕ ਆ ਗਿਆ। ਫਿਰ ਹੁਣ ਆਪਾਂ ਜਿਹੜੀ ਇੱਥੋਂ ਆਪਾਂ ਡਾਊਨ ਕਰਦੇ ਹਾਂ, ਇੱਥੋਂ ਜਿਹੜੀ ਆਪਾਂ 3 ਇੰਚ ਦਾ ਜਾਂ 3.25 ਜਾਂ 3.5 ਜਿੰਨੇ ਦਾ ਵੀ ਪਾਉਣੇ, ਆਪਾਂ ਇੱਥੋਂ ਨਿਸ਼ਾਨ ਲਗਾਉਣੇ ਹੈਗੇ ਗੁਲਾਈ ਪਾਉਣ ਵਾਸਤੇ। ਡਾਊਨ ਕਰਿਆ ਮੋਢਾ ਆਪਾਂ ਨੇ, ਤੇ ਇਹ ਆਪਣੇ ਕੋਲੇ ਬਚ ਗਿਆ 1 ਇੰਚ ਕੱਪੜਾ ਬਚ ਗਿਆ। ਜੇ ਆਪਾਂ ਇਹਦੇ ਹਿਸਾਬ ਨਾਲ ਆਪਣੇ ਇੱਥੇ ਆਊਗੀ ਸਿਲਾਈ, ਜਿਹੜੀ ਆਪਾਂ ਸਿਲਾਈ ਕਰਨੀ ਹੈ ਫਿਟਿੰਗ ਦੀ, ਤੇ ਉਸ ਤੋਂ ਬਾਅਦ ਆਪਾਂ ਨੂੰ 1.5 ਇੰਚ ਕੱਪੜਾ ਚਾਹੀਦਾ ਇੱਧਰ ਨੀਚੇ। ਇਸ ਜਗ੍ਹਾ ਤੇ 1 ਇੰਚ ਚੱਲਦਾ ਹੈ, ਚਲੋ 1 ਇੰਚ ਬਚ ਰਿਹਾ, ਇਹ 1 ਇੰਚ ਵੀ ਠੀਕ ਹੈ, ਬਹੁਤ ਹੈ 1 ਇੰਚ ਵੀ। ਤੇ ਜਦੋਂ ਆਪਾਂ ਇਸ ਤਰ੍ਹਾਂ ਉੱਪਰੋਂ ਕੀ ਕਰਨਾ ਹੈ, 1.5 ਇੰਚ ਦਾ ਲਾ ਲੈਣਾ ਨਿਸ਼ਾਨ। ਤੇ ਹੁਣ ਆਪਾਂ ਪਹਿਲਾਂ ਇਹਦੀ ਗੁਲਾਈ ਪਾ ਦੇਣੀ ਹੈ ਇਸ ਤਰ੍ਹਾਂ, ਠੀਕ ਹੈ, ਇੱਥੋਂ ਇਸ ਤਰ੍ਹਾਂ ਇਹ ਗੁਲਾਈ ਪਾ ਕੇ ਉਸ ਤੋਂ ਬਾਅਦ ਆਪਾਂ ਅਸੀਂ ਪਾਉਣੀ ਹੈ ਇਹ ਜਿਹੜੀ ਚੀਜ਼ ਹੈ, ਇਹਦਾ ਦੇਖ ਲੈਣਾ ਕਿੰਨਾ ਹੈ, 7 3 ਆ ਗਿਆ, ਇਹਦਾ ਆਊਗਾ 3.1, 3.5 ਤੋਂ 1 ਪੁਆਇੰਟ ਉੱਪਰ, 3.5 ਤੇ 3.5 7। ਇੱਥੋਂ ਆਪਾਂ ਲਾ ਲੈਣਾ ਪੌਣਾ ਇੰਚ ਅੰਦਰ ਨੂੰ। ਆ ਦੇਖੋ, ਇਸ ਤਰ੍ਹਾਂ ਬਣਾ ਲੈਣੀ ਆਪਾਂ ਇੱਥੋਂ। ਇਧਰੋਂ ਸਿਰਫ ਥੋੜਾ ਥੋੜਾ ਨਿਸ਼ਾਨ ਲਾਉਣਾ ਹੈ। ਇੱਥੋਂ ਜਿਹੜਾ ਵਿਚਕਾਰ ਇਹਦੀ ਜਗ੍ਹਾ ਸੈਂਟਰ ਬਣਾ ਲਿਆ ਇਹਨਾਂ ਚੀਜ਼ ਦਾ, ਉੱਥੋਂ ਆਪਾਂ ਪੌਣਾ ਇੰਚ ਕਰ ਦੇਣਾ ਤੇ ਉੱਪਰ ਜਾ ਕੇ ਫੇਰ ਤਿਰਛਾ ਤਿਰਛਾ ਕਰ ਦੇਣਾ ਆਪਾਂ ਨੇ। ਤੇ ਜਿਹੜੇ ਆਪਾਂ ਇਹ ਵਾਲਾ ਨਿਸ਼ਾਨ ਲਾਇਆ, ਪਹਿਲਾਂ ਇਹਨੂੰ ਕਰਾਂਗੇ ਕਟਿੰਗ। ਇਹ ਆਪਣਾ ਪੁੱਠਾ ਪਾਸਾ ਕੱਪੜੇ ਦਾ। ਤੇ ਹੁਣ ਆਪਾਂ ਇੱਥੋਂ ਕਰ ਦੇਣਾ ਜਿੰਨਾ ਜਿੰਨਾ ਆਪਾਂ ਕਟਿੰਗ ਕਰਨਾ, ਮਤਲਬ ਥੋੜਾ ਥੋੜਾ ਕਟਿੰਗ ਹੋਊਗਾ, ਜ਼ਿਆਦਾ ਨਹੀਂ ਹੋਣਾ ਕਿਉਂਕਿ ਕੱਪੜਾ ਹੈ ਨਹੀਂ ਇੱਧਰ ਜ਼ਿਆਦਾ। ਇਸ ਤਰ੍ਹਾਂ ਆਪਾਂ ਜਿਹੜੇ ਨਿਸ਼ਾਨ ਲਾਏ ਨੇ, ਉਹਨਾਂ ਦੇ ਉੱਪਰ ਉੱਪਰ ਦੀ ਕਟਿੰਗ ਕਰ ਲੈਣੀ ਹੈ। ਤੇ ਇੱਥੇ ਆਪਣਾ ਆ ਗਿਆ ਬੰਦ ਹੈ ਨਾ ਇਹ। ਹੁਣ ਅਸੀਂ ਕੀ ਕਰਨਾ, ਇਹਨੂੰ ਚੱਕ ਕੇ ਇਹ ਆਪਾਂ ਨੇ ਕਰ ਲਿਆ ਕਟਿੰਗ। ਇੱਥੋਂ ਜੁਆਇੰਟ ਹੈ ਨਾ, ਇਹਨੂੰ ਆਪਾਂ ਇੱਥੋਂ ਕੱਟ ਦਾ ਨਿਸ਼ਾਨ ਲਾਤਾ ਤੇ ਬਾਅਦ ਵਿੱਚ ਇਹਨੂੰ ਜੁਆਇੰਟ ਨੂੰ ਅਸੀਂ ਅਲੱਗ ਕਰ ਦਾਂਗੇ, ਅੱਡ ਅੱਡ ਕਰ ਦਾਂਗੇ, ਕਟਿੰਗ ਕਰ ਦਾਂਗੇ। ਇਹ ਹੁਣ ਆਪਾਂ ਇੱਥੋਂ ਦੀ ਕਟਿੰਗ ਕਰਨੀ ਹੈ। ਦੋ ਪੱਲੇ ਉੱਪਰਲੇ ਚੱਕ ਕੇ, ਇਹ ਅਗਲੇ ਪੱਲੇ ਨੇ ਸਿੱਧੇ ਕਰਕੇ, ਮਤਲਬ ਜਮਾ ਕੱਪੜਾ ਠੀਕ ਕਰਕੇ ਇਸ ਤਰ੍ਹਾਂ ਪਾ ਦੇਣੀ ਹੈ ਇਹਦੀ ਕਾਟ। ਜਿਵੇਂ ਆਪਾਂ ਨਿਸ਼ਾਨ ਲਗਾਇਆ, ਉਸੇ ਤਰ੍ਹਾਂ ਹੀ ਕਾਟ ਪਾ ਕੇ ਜਿਹੜਾ ਇਹ ਵਾਲਾ ਜੁਆਇੰਟ ਹੈ, ਹੁਣ ਆਪਾਂ ਇਹਨੂੰ ਕੱਟ ਕਰ ਦਿੰਦੇ ਇੱਥੋਂ। ਇਹ ਇਸ ਤਰ੍ਹਾਂ। ਇਹ ਆਪਣੇ ਮੂਹਰਲੇ ਪਾਸੇ ਵਾਲੇ ਪੱਲੇ, ਇਹ ਆਪਣੇ ਪਿਛਲੇ ਪਾਸੇ ਵਾਲੇ ਪੱਲੇ ਹੈ। ਦੇਖੋ, ਇਸ ਤਰ੍ਹਾਂ ਇੰਨਾ ਨਿਸ਼ਾਨ, ਇਹ ਪੌਣੇ ਇੰਚ ਦੀ ਕਾਟ ਪੈਂਦੀ ਹੈ। ਇਸ ਤਰ੍ਹਾਂ ਹੋ ਜੂ ਇਹ। ਇਹਨੂੰ ਥੋੜਾ ਜਿਹਾ ਸੈੱਟ ਕਰਕੇ ਇਸ ਤਰ੍ਹਾਂ ਰੱਖਾਂਗੇ। ਹਾਂਜੀ, ਇਹ ਸੀ ਆਪਣੀ ਬਾਜ਼ੂ ਦੀ ਕਟਿੰਗ ਦੀ ਵੀਡੀਓ। ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਧੰਨਵਾਦ ਜੀ।